ਅਮਰੀਕਾ ਦੇ ਵਿੱਚ ਭਾਰਤੀਆਂ ਦੇ ਲਈ ਪੀਆਰ ਦੇ ਮੌਕੇ ਹੋਰ ਘੱਟ ਹੋ ਗਏ ਨੇ, ਕਿਉਂਕਿ ਅਮਰੀਕਾ ਨੇ ਡਾਇਵਰਸਿਟੀ ਵੀਜ਼ਾ ਪ੍ਰੋਗਰਾਮ ਦੇ ਵਿੱਚੋਂ ਇੱਕ ਵਾਰ ਫਿਰ ਤੋਂ ਭਾਰਤ ਨੂੰ ਬਾਹਰ ਕਰ ਦਿੱਤਾ ਹੈ ਤੇ ਇਹ ਪਾਬੰਦੀ ਘੱਟੋ-ਘੱਟ 2028 ਤੱਕ ਜਾਰੀ ਰਹੇਗੀ, ਜਿਸ ਕਰਕੇ ਭਾਰਤੀਆਂ ਦੇ ਲਈ ਅਮਰੀਕਾ ਦੇ ਵਿੱਚ ਪੀਆਰ ਲੈਣੀ ਹੁਣ ਹੋਰ ਜ਼ਿਆਦਾ ਔਖੀ ਹੋ ਗਈ ਹੈ। ਭਾਰਤੀ ਨਾਗਰਿਕਾਂ ਲਈ ਅਮਰੀਕਾ ਦਾ ਡਾਇਵਰਸਿਟੀ ਵੀਜ਼ਾ ਪ੍ਰੋਗਰਾਮ, ਜਿਸ ਨੂੰ ਆਮ ਤੌਰ ਤੇ ਗ੍ਰੀਨ ਕਾਰਡ ਲਾਟਰੀ ਕਿਹਾ ਜਾਂਦਾ ਹੈ, ਤੋਂ ਬਾਹਰ ਰਹਿਣ ਦੀ ਪਾਬੰਦੀ ਘੱਟੋ-ਘੱਟ ਸਾਲ 2028 ਤੱਕ ਜਾਰੀ ਰਹੇਗੀ। ਇਹ ਪ੍ਰੋਗਰਾਮ ਉਹਨਾਂ ਦੇਸ਼ਾਂ ਦੇ ਨਾਗਰਿਕਾਂ ਦੇ ਲਈ ਬਣਾਇਆ ਗਿਆ ਸੀ ਜਿੱਥੇ ਤੋਂ ਅਮਰੀਕਾ ਵਿੱਚ ਇਮੀਗ੍ਰੇਸ਼ਨ ਦਰ ਬਹੁਤ ਘੱਟ ਰਹੀ ਹੈ। ਇਸ ਦਾ ਮਕਸਦ ਅਮਰੀਕੀ ਆਬਾਦੀ ਦੇ ਵਿੱਚ ਡਾਇਵਰਸਿਟੀ ਵਧਾਉਣਾ ਸੀ। ਹਰ ਸਾਲ ਲਗਭਗ 50,000 ਡਾਇਵਰਸਿਟੀ ਵੀਜ਼ੇ ਲਾਟਰੀ ਦੇ ਰਾਹੀਂ ਦਿੱਤੇ ਜਾਂਦੇ ਨੇ, ਪਰੰਤੂ ਅਮਰੀਕੀ ਵਿਦੇਸ਼ ਮੰਤਰਾਲੇ ਦੇ ਅੰਕੜਿਆਂ ਦੇ ਅਨੁਸਾਰ ਭਾਰਤ ਨੇ ਪਿਛਲੇ 5 ਸਾਲਾਂ ਦੇ ਵਿੱਚ 50,000 ਤੋਂ ਵੱਧ ਇਮੀਗ੍ਰੈਂਟਸ ਅਮਰੀਕਾ ਭੇਜੇ ਨੇ, ਜੋ ਕਿ ਇਸ ਪ੍ਰੋਗਰਾਮ ਦੀ ਯੋਗਤਾ ਸੀਮਾ ਤੋਂ ਕਿਤੇ ਵੱਧ ਨੇ। ਇਸ ਕਰਕੇ ਭਾਰਤ ਆਪਣੇ ਆਪ ਹੀ ਇਸ ਯੋਜਨਾ ਤੋਂ ਅਯੋਗ ਹੋ ਜਾਂਦਾ ਹੈ। 2026 ਦੀ ਲਾਟਰੀ ਵਿੱਚ ਜੋ ਹੋਰ ਦੇਸ਼ ਅਯੋਗ ਐਲਾਨੇ ਗਏ ਨੇ, ਉਹਨਾਂ ਦੇ ਵਿੱਚ ਚੀਨ, ਕੈਨੇਡਾ, ਦੱਖਣੀ ਕੋਰੀਆ, ਪਾਕਿਸਤਾਨ, ਮੈਕਸੀਕੋ ਅਤੇ ਯੂਨਾਈਟਿਡ ਕਿੰਗਡਮ ਸ਼ਾਮਿਲ ਨੇ। ਇਹਨਾਂ ਦੇਸ਼ਾਂ ਦੇ ਵਿੱਚੋਂ ਹਰ ਇੱਕ ਨੇ ਪਿਛਲੇ ਸਾਲਾਂ ਦੇ ਵਿੱਚ ਅਮਰੀਕਾ ਵਿੱਚ ਵੱਡੀ ਗਿਣਤੀ ਦੇ ਵਿੱਚ ਆਪਣੇ ਇਮੀਗ੍ਰੈਂਟਸ ਭੇਜੇ ਨੇ। ਗ੍ਰੀਨ ਕਾਰਡ ਲਾਟਰੀ ਤੋਂ ਬਾਹਰ ਹੋਣ ਦੇ ਨਾਲ ਭਾਰਤੀਆਂ ਲਈ ਅਮਰੀਕਾ ਵਿੱਚ ਪਰਮਾਨੈਂਟ ਰਿਹਾਇਸ਼ ਪ੍ਰਾਪਤ ਕਰਨ ਦੇ ਰਸਤੇ ਹੋਰ ਵੀ ਘੱਟ ਹੋ ਗਏ ਨੇ। ਇਸ ਵੇਲੇ ਜ਼ਿਆਦਾਤਰ ਭਾਰਤੀ ਜਿਹੜੇ ਤਰੀਕਿਆਂ ਦੇ ਨਾਲ ਗ੍ਰੀਨ ਕਾਰਡ ਲੈਣ ਦੀ ਕੋਸ਼ਿਸ਼ ਕਰਦੇ ਨੇ, ਉਹ ਕੁਝ ਇਸ ਤਰ੍ਹਾਂ ਨੇ। ਸਭ ਤੋਂ ਪਹਿਲਾਂ employment based visa, family sponsorship, investment based immigration ਅਤੇ ਅਸਾਈਲਮ ਔਰ ਹਿਊਮੈਨਿਟੇਰੀਅਨ ਰੂਟ। ਇਹ ਕੁਝ ਉਹ ਵੀਜ਼ੇ ਨੇ ਜਿਨ੍ਹਾਂ ਦੇ ਜ਼ਰੀਏ ਭਾਰਤੀ ਉੱਥੇ ਪੱਕਾ ਹੋਣ ਦੇ ਰਾਹ ਲੱਭਦੇ ਨੇ। ਇਹ ਸਾਰੇ ਰਸਤੇ ਲੰਬੇ, ਮਹਿੰਗੇ ਅਤੇ ਕਠਿਨ ਵੀ ਨੇ, ਜਿਸ ਕਰਕੇ ਆਮ ਮੱਧ ਵਰਗੀਆਂ ਲਈ ਗ੍ਰੀਨ ਕਾਰਡ ਤੱਕ ਪਹੁੰਚ ਮੁਸ਼ਕਲ ਬਣ ਜਾਂਦੀ ਹੈ। ਭਾਰਤੀਆਂ ਦੇ ਲਈ ਇਹ ਪਾਬੰਦੀ ਉਸ ਸਮੇਂ ਆਈ ਜਦੋਂ ਅਮਰੀਕਾ ਦੇ ਵਿੱਚ ਇਮੀਗ੍ਰੇਸ਼ਨ ਨੀਤੀਆਂ ਹੋਰ ਵੀ ਸਖਤ ਹੋ ਗਈਆਂ। ਰਾਸ਼ਟਰਪਤੀ ਟਰੰਪ ਦੇ ਸ਼ਾਸਨ ਦੇ ਦੌਰਾਨ ਬਹੁਤ ਹੀ ਸਖਤ ਨਿਯਮ ਲਾਗੂ ਕੀਤੇ ਜਾ ਰਹੇ ਨੇ, ਜਿਸ ਦੇ ਵਿੱਚ ਵਿਦਿਆਰਥੀ ਅਤੇ ਰੋਜ਼ਗਾਰ ਵੀਜ਼ਿਆਂ ਤੇ ਵਧੇਰੇ ਜਾਂਚ, ਸੋਸ਼ਲ ਮੀਡੀਆ ਪ੍ਰੋਫਾਈਲਾਂ ਦੀ ਜਾਂਚ ਸਮੇਤ ਪਿਛੋਕੜ ਖੋਜ ਦਾ ਵਿਸਤਾਰ, ਉਹਨਾਂ ਵਿਅਕਤੀਆਂ ਤੇ ਖਾਸ ਧਿਆਨ ਜੋ ਰਾਜਨੀਤਿਕ ਸਰਗਰਮੀਆਂ ਜਾਂ ਫਿਰ ਵਿਰੋਧੀ ਵਿਚਾਰਾਂ ਦੇ ਨਾਲ ਜੁੜੇ ਹੋ ਸਕਦੇ ਨੇ। ਰਾਸ਼ਟਰੀ ਸੁਰੱਖਿਆ ਤੇ ਅੱਤਵਾਦ ਵਿਰੋਧੀ ਨਿਯਮ ਤੇ ਵੀ ਵੱਧ ਜ਼ੋਰ ਦਿੱਤਾ ਜਾ ਰਿਹਾ ਹੈ। ਵਿਦੇਸ਼ ਮੰਤਰਾਲੇ ਦੇ ਹੁਕਮਾਂ ਦੇ ਅਨੁਸਾਰ ਕਾਉਂਸਲੇਟ ਅਧਿਕਾਰੀਆਂ ਨੂੰ ਵੀਜ਼ਾ ਅਰਜ਼ੀਆਂ ਦੀ ਸਮੀਖਿਆ ਕਰਦੇ ਸਮੇਂ ਹੋਰ ਜ਼ਿਆਦਾ ਵਧੇਰੇ ਸਾਵਧਾਨ ਰਹਿਣ ਦੀ ਹਦਾਇਤ ਦਿੱਤੀ ਗਈ ਹੈ, ਖਾਸ ਕਰਕੇ ਉਹਨਾਂ ਅਰਜ਼ੀਦਾਰਾਂ ਦੇ ਮਾਮਲੇ ਵਿੱਚ ਜਿਨ੍ਹਾਂ ਤੋਂ ਸੁਰੱਖਿਆ ਖਤਰੇ ਜਾਂ ਫਿਰ ਅੱਤਵਾਦੀ ਸੋਚ ਦਾ ਸੰਕੇਤ ਮਿਲਦਾ ਹੋਵੇ। ਜੇਕਰ ਗੱਲ ਭਵਿੱਖ ਦੀ ਕਰੀਏ ਤਾਂ ਅਮਰੀਕੀ ਇਮੀਗ੍ਰੇਸ਼ਨ ਵਿਭਾਗ ਦੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਭਾਰਤ ਦੀ ਯੋਗਤਾ ਦੀ ਸਮੀਖਿਆ 2028 ਦੇ ਵਿੱਚ ਮੁੜ ਤੋਂ ਕੀਤੀ ਜਾਵੇਗੀ, ਜਦ ਤੱਕ 2023 ਤੋਂ 2027 ਤੱਕ ਦੇ ਇਮੀਗ੍ਰੇਸ਼ਨ ਅੰਕੜੇ ਆ ਜਾਣਗੇ। ਜੇਕਰ ਉਸ ਸਮੇਂ ਤੱਕ ਅਮਰੀਕਾ ਵਿੱਚ ਭਾਰਤੀ ਇਮੀਗ੍ਰੇਸ਼ਨ ਦਰ ਘਟਦੀ ਹੈ ਤਾਂ ਭਾਰਤ ਦੁਬਾਰਾ ਤੋਂ ਡਾਈਵਰਸਿਟੀ ਵੀਜ਼ਾ ਪ੍ਰੋਗਰਾਮ ਦੇ ਲਈ ਯੋਗ ਹੋ ਸਕਦਾ ਹੈ। ਪਰ ਵਿਦੇਸ਼ੀ ਨੀਤੀਆਂ ਅਤੇ H1B programme ਦੀ ਮੌਜੂਦਾ ਵਰਤੋਂ ਨੂੰ ਦੇਖਦਿਆਂ ਵਿਸ਼ਲੇਸ਼ਕ ਮੰਨਦੇ ਨੇ ਕਿ ਇਹ ਪਾਬੰਦੀ 2030 ਤੱਕ ਵੀ ਜਾਰੀ ਰਹਿ ਸਕਦੀ ਹੈ। ਜੇਕਰ ਇਸ ਸੰਬੰਧੀ ਵਿਦਵਾਨਾਂ ਦੀ ਰਾਏ ਦੀ ਗੱਲ ਕਰੀਏ ਤਾਂ ਅਮਰੀਕੀ ਇਮੀਗ੍ਰੇਸ਼ਨ ਵਿਸ਼ੇਸ਼ਗਿਆਨੀਆਂ ਦਾ ਕਹਿਣਾ ਹੈ ਕਿ ਭਾਰਤੀ ਪ੍ਰੋਫੈਸ਼ਨਲਸ ਅਮਰੀਕੀ ਟੈਕਨੋਲੋਜੀ ਸੈਕਟਰ ਦਾ ਅਟੁੱਟ ਹਿੱਸਾ ਨੇ। ਇਹ ਹਾਲਾਤ ਦਰਸਾਉਂਦੇ ਨੇ ਕਿ ਅਮਰੀਕਾ ਨੂੰ ਆਪਣੀ ਇਮੀਗ੍ਰੇਸ਼ਨ ਨੀਤੀ ਨੂੰ ਸਮੇਂ ਦੇ ਨਾਲ ਬਦਲਣ ਦੀ ਜ਼ਰੂਰਤ ਹੈ, ਤਾਂ ਜੋ ਸਕਿਲਡ ਅਤੇ ਟੈਲੈਂਟਡ ਲੋਕਾਂ ਨੂੰ ਹੋਰ ਜ਼ਿਆਦਾ ਮੋਟੀਵੇਟ ਕੀਤਾ ਜਾ ਸਕੇ।
ਹੁਣ ਤੁਸੀਂ ਦੇਖ ਸਕਦੇ ਹੋ ਗਲੋਬਲ ਪੰਜਾਬ ਟੀਵੀ ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, Roku ਅਤੇ Amazon Fire TV ਤੇ ਜਾਂ Apple TV ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ www.globalpunjabtv.com ਤੇ।
ਅਮਰੀਕਾ ਦੇ ਵਿੱਚ ਭਾਰਤੀਆਂ ਦੇ ਲਈ ਪੀਆਰ ਦੇ ਮੌਕੇ ਹੋਰ ਘੱਟ ਹੋ ਗਏ ਨੇ, ਕਿਉਂਕਿ ਅਮਰੀਕਾ ਨੇ ਡਾਈਵਰਸਿਟੀ ਵੀਜ਼ਾ ਪ੍ਰੋਗਰਾਮ ਦੇ ਵਿੱਚੋਂ ਇੱਕ ਵਾਰ ਫਿਰ ਤੋਂ ਭਾਰਤ ਨੂੰ ਬਾਹਰ ਕਰ ਦਿੱਤਾ ਹੈ ਤੇ ਇਹ ਪਾਬੰਦੀ ਘੱਟੋ-ਘੱਟ 2028 ਤੱਕ ਜਾਰੀ ਰਹੇਗੀ, ਜਿਸ ਕਰਕੇ ਭਾਰਤੀਆਂ ਦੇ ਲਈ ਅਮਰੀਕਾ ਦੇ ਵਿੱਚ ਪੀਆਰ ਲੈਣੀ ਹੁਣ ਹੋਰ ਜ਼ਿਆਦਾ ਔਖੀ ਹੋ ਗਈ ਹੈ। ਭਾਰਤੀ ਨਾਗਰਿਕਾਂ ਲਈ ਅਮਰੀਕਾ ਦਾ ਡਾਈਵਰਸਿਟੀ ਵੀਜ਼ਾ ਪ੍ਰੋਗਰਾਮ, ਜਿਸ ਨੂੰ ਆਮ ਤੌਰ ਤੇ ਗ੍ਰੀਨ ਕਾਰਡ ਲਾਟਰੀ ਕਿਹਾ ਜਾਂਦਾ ਹੈ, ਤੋਂ ਬਾਹਰ ਰਹਿਣ ਦੀ ਪਾਬੰਦੀ ਘੱਟੋ-ਘੱਟ ਸਾਲ 2028 ਤੱਕ ਜਾਰੀ ਰਹੇਗੀ। ਇਹ ਪ੍ਰੋਗਰਾਮ ਉਹਨਾਂ ਦੇਸ਼ਾਂ ਦੇ ਨਾਗਰਿਕਾਂ ਦੇ ਲਈ ਬਣਾਇਆ ਗਿਆ ਸੀ ਜਿੱਥੇ ਤੋਂ ਅਮਰੀਕਾ ਵਿੱਚ ਇਮੀਗ੍ਰੇਸ਼ਨ ਦਰ ਬਹੁਤ ਘੱਟ ਰਹੀ ਹੈ। ਇਸ ਦਾ ਮਕਸਦ ਅਮਰੀਕੀ ਆਬਾਦੀ ਦੇ ਵਿੱਚ ਡਾਈਵਰਸਿਟੀ ਵਧਾਉਣਾ ਸੀ। ਹਰ ਸਾਲ ਲਗਭਗ 50,000 ਡਾਈਵਰਸਿਟੀ ਵੀਜ਼ੇ ਲਾਟਰੀ ਦੇ ਰਾਹੀਂ ਦਿੱਤੇ ਜਾਂਦੇ ਨੇ, ਪਰੰਤੂ ਅਮਰੀਕੀ ਵਿਦੇਸ਼ ਮੰਤਰਾਲੇ ਦੇ ਅੰਕੜਿਆਂ ਦੇ ਅਨੁਸਾਰ ਭਾਰਤ ਨੇ ਪਿਛਲੇ 5 ਸਾਲਾਂ ਦੇ ਵਿੱਚ 50,000 ਤੋਂ ਵੱਧ ਇਮੀਗ੍ਰੈਂਟਸ ਅਮਰੀਕਾ ਭੇਜੇ ਨੇ, ਜੋ ਕਿ ਇਸ ਪ੍ਰੋਗਰਾਮ ਦੀ ਯੋਗਤਾ ਸੀਮਾ ਤੋਂ ਕਿਤੇ ਵੱਧ ਨੇ। ਇਸ ਕਰਕੇ ਭਾਰਤ ਆਪਣੇ ਆਪ ਹੀ ਇਸ ਯੋਜਨਾ ਤੋਂ ਅਯੋਗ ਹੋ ਜਾਂਦਾ ਹੈ। 2026 ਦੀ ਲਾਟਰੀ ਵਿੱਚ ਜੋ ਹੋਰ ਦੇਸ਼ ਅਯੋਗ ਐਲਾਨੇ ਗਏ ਨੇ, ਉਹਨਾਂ ਦੇ ਵਿੱਚ ਚੀਨ, ਕੈਨੇਡਾ, ਦੱਖਣੀ ਕੋਰੀਆ, ਪਾਕਿਸਤਾਨ, ਮੈਕਸੀਕੋ ਅਤੇ ਯੂਨਾਈਟਿਡ ਕਿੰਗਡਮ ਸ਼ਾਮਿਲ ਨੇ। ਇਹਨਾਂ ਦੇਸ਼ਾਂ ਦੇ ਵਿੱਚੋਂ ਹਰ ਇੱਕ ਨੇ ਪਿਛਲੇ ਸਾਲਾਂ ਦੇ ਵਿੱਚ ਅਮਰੀਕਾ ਵਿੱਚ ਵੱਡੀ ਗਿਣਤੀ ਦੇ ਵਿੱਚ ਆਪਣੇ ਇਮੀਗ੍ਰੈਂਟਸ ਭੇਜੇ ਨੇ। ਗ੍ਰੀਨ ਕਾਰਡ ਲਾਟਰੀ ਤੋਂ ਬਾਹਰ ਹੋਣ ਦੇ ਨਾਲ ਭਾਰਤੀਆਂ ਲਈ ਅਮਰੀਕਾ ਵਿੱਚ ਪਰਮਾਨੈਂਟ ਰਿਹਾਇਸ਼ ਪ੍ਰਾਪਤ ਕਰਨ ਦੇ ਰਸਤੇ ਹੋਰ ਵੀ ਘੱਟ ਹੋ ਗਏ ਨੇ। ਇਸ ਵੇਲੇ ਜ਼ਿਆਦਾਤਰ ਭਾਰਤੀ ਜਿਹੜੇ ਤਰੀਕਿਆਂ ਦੇ ਨਾਲ ਗ੍ਰੀਨ ਕਾਰਡ ਲੈਣ ਦੀ ਕੋਸ਼ਿਸ਼ ਕਰਦੇ ਨੇ, ਉਹ ਕੁਝ ਇਸ ਤਰ੍ਹਾਂ ਨੇ। ਸਭ ਤੋਂ ਪਹਿਲਾਂ employment based visa, family sponsorship, investment based immigration ਅਤੇ ਅਸਾਈਲਮ ਔਰ ਹਿਊਮੈਨਿਟੇਰੀਅਨ ਰੂਟ। ਇਹ ਕੁਝ ਉਹ ਵੀਜ਼ੇ ਨੇ ਜਿਨ੍ਹਾਂ ਦੇ ਜ਼ਰੀਏ ਭਾਰਤੀ ਉੱਥੇ ਪੱਕਾ ਹੋਣ ਦੇ ਰਾਹ ਲੱਭਦੇ ਨੇ। ਇਹ ਸਾਰੇ ਰਸਤੇ ਲੰਬੇ, ਮਹਿੰਗੇ ਅਤੇ ਕਠਿਨ ਵੀ ਨੇ, ਜਿਸ ਕਰਕੇ ਆਮ ਮੱਧ ਵਰਗੀਆਂ ਲਈ ਗ੍ਰੀਨ ਕਾਰਡ ਤੱਕ ਪਹੁੰਚ ਮੁਸ਼ਕਲ ਬਣ ਜਾਂਦੀ ਹੈ। ਭਾਰਤੀਆਂ ਦੇ ਲਈ ਇਹ ਪਾਬੰਦੀ ਉਸ ਸਮੇਂ ਆਈ ਜਦੋਂ ਅਮਰੀਕਾ ਦੇ ਵਿੱਚ ਇਮੀਗ੍ਰੇਸ਼ਨ ਨੀਤੀਆਂ ਹੋਰ ਵੀ ਸਖਤ ਹੋ ਗਈਆਂ। ਰਾਸ਼ਟਰਪਤੀ ਟਰੰਪ ਦੇ ਸ਼ਾਸਨ ਦੇ ਦੌਰਾਨ ਬਹੁਤ ਹੀ ਸਖਤ ਨਿਯਮ ਲਾਗੂ ਕੀਤੇ ਜਾ ਰਹੇ ਨੇ, ਜਿਸ ਦੇ ਵਿੱਚ ਵਿਦਿਆਰਥੀ ਅਤੇ ਰੋਜ਼ਗਾਰ ਵੀਜ਼ਿਆਂ ਤੇ ਵਧੇਰੇ ਜਾਂਚ, ਸੋਸ਼ਲ ਮੀਡੀਆ ਪ੍ਰੋਫਾਈਲਾਂ ਦੀ ਜਾਂਚ ਸਮੇਤ ਪਿਛੋਕੜ ਖੋਜ ਦਾ ਵਿਸਤਾਰ, ਉਹਨਾਂ ਵਿਅਕਤੀਆਂ ਤੇ ਖਾਸ ਧਿਆਨ ਜੋ ਰਾਜਨੀਤਿਕ ਸਰਗਰਮੀਆਂ ਜਾਂ ਫਿਰ ਵਿਰੋਧੀ ਵਿਚਾਰਾਂ ਦੇ ਨਾਲ ਜੁੜੇ ਹੋ ਸਕਦੇ ਨੇ। ਰਾਸ਼ਟਰੀ ਸੁਰੱਖਿਆ ਤੇ ਅੱਤਵਾਦ ਵਿਰੋਧੀ ਨਿਯਮ ਤੇ ਵੀ ਵੱਧ ਜ਼ੋਰ ਦਿੱਤਾ ਜਾ ਰਿਹਾ ਹੈ। ਵਿਦੇਸ਼ ਮੰਤਰਾਲੇ ਦੇ ਹੁਕਮਾਂ ਦੇ ਅਨੁਸਾਰ ਕਾਉਂਸਲੇਟ ਅਧਿਕਾਰੀਆਂ ਨੂੰ ਵੀਜ਼ਾ ਅਰਜ਼ੀਆਂ ਦੀ ਸਮੀਖਿਆ ਕਰਦੇ ਸਮੇਂ ਹੋਰ ਜ਼ਿਆਦਾ ਵਧੇਰੇ ਸਾਵਧਾਨ ਰਹਿਣ ਦੀ ਹਦਾਇਤ ਦਿੱਤੀ ਗਈ ਹੈ, ਖਾਸ ਕਰਕੇ ਉਹਨਾਂ ਅਰਜ਼ੀਦਾਰਾਂ ਦੇ ਮਾਮਲੇ ਵਿੱਚ ਜਿਨ੍ਹਾਂ ਤੋਂ ਸੁਰੱਖਿਆ ਖਤਰੇ ਜਾਂ ਫਿਰ ਅੱਤਵਾਦੀ ਸੋਚ ਦਾ ਸੰਕੇਤ ਮਿਲਦਾ ਹੋਵੇ। ਜੇਕਰ ਗੱਲ ਭਵਿੱਖ ਦੀ ਕਰੀਏ ਤਾਂ ਅਮਰੀਕੀ ਇਮੀਗ੍ਰੇਸ਼ਨ ਵਿਭਾਗ ਦੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਭਾਰਤ ਦੀ ਯੋਗਤਾ ਦੀ ਸਮੀਖਿਆ 2028 ਦੇ ਵਿੱਚ ਮੁੜ ਤੋਂ ਕੀਤੀ ਜਾਵੇਗੀ, ਜਦ ਤੱਕ 2023 ਤੋਂ 2027 ਤੱਕ ਦੇ ਇਮੀਗ੍ਰੇਸ਼ਨ ਅੰਕੜੇ ਆ ਜਾਣਗੇ। ਜੇਕਰ ਉਸ ਸਮੇਂ ਤੱਕ ਅਮਰੀਕਾ ਵਿੱਚ ਭਾਰਤੀ ਇਮੀਗ੍ਰੇਸ਼ਨ ਦਰ ਘਟਦੀ ਹੈ ਤਾਂ ਭਾਰਤ ਦੁਬਾਰਾ ਤੋਂ ਡਾਈਵਰਸਿਟੀ ਵੀਜ਼ਾ ਪ੍ਰੋਗਰਾਮ ਦੇ ਲਈ ਯੋਗ ਹੋ ਸਕਦਾ ਹੈ। ਪਰ ਵਿਦੇਸ਼ੀ ਨੀਤੀਆਂ ਅਤੇ H1B programme ਦੀ ਮੌਜੂਦਾ ਵਰਤੋਂ ਨੂੰ ਦੇਖਦਿਆਂ ਵਿਸ਼ਲੇਸ਼ਕ ਮੰਨਦੇ ਨੇ ਕਿ ਇਹ ਪਾਬੰਦੀ 2030 ਤੱਕ ਵੀ ਜਾਰੀ ਰਹਿ ਸਕਦੀ ਹੈ। ਜੇਕਰ ਇਸ ਸੰਬੰਧੀ ਵਿਦਵਾਨਾਂ ਦੀ ਰਾਏ ਦੀ ਗੱਲ ਕਰੀਏ ਤਾਂ ਅਮਰੀਕੀ ਇਮੀਗ੍ਰੇਸ਼ਨ ਵਿਸ਼ੇਸ਼ਗਿਆਨੀਆਂ ਦਾ ਕਹਿਣਾ ਹੈ ਕਿ ਭਾਰਤੀ ਪ੍ਰੋਫੈਸ਼ਨਲਸ ਅਮਰੀਕੀ ਟੈਕਨੋਲੋਜੀ ਸੈਕਟਰ ਦਾ ਅਟੁੱਟ ਹਿੱਸਾ ਨੇ। ਇਹ ਹਾਲਾਤ ਦਰਸਾਉਂਦੇ ਨੇ ਕਿ ਅਮਰੀਕਾ ਨੂੰ ਆਪਣੀ ਇਮੀਗ੍ਰੇਸ਼ਨ ਨੀਤੀ ਨੂੰ ਸਮੇਂ ਦੇ ਨਾਲ ਬਦਲਣ ਦੀ ਜ਼ਰੂਰਤ ਹੈ, ਤਾਂ ਜੋ ਸਕਿਲਡ ਅਤੇ ਟੈਲੈਂਟਡ ਲੋਕਾਂ ਨੂੰ ਹੋਰ ਜ਼ਿਆਦਾ ਮੋਟੀਵੇਟ ਕੀਤਾ ਜਾ ਸਕੇ।
ਹੁਣ ਤੁਸੀਂ ਦੇਖ ਸਕਦੇ ਹੋ ਗਲੋਬਲ ਪੰਜਾਬ ਟੀਵੀ ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, Roku ਅਤੇ Amazon Fire TV ਤੇ ਜਾਂ Apple TV ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ www.globalpunjabtv.com ਤੇ।